ਕੱਲ ਇੱਕ ਐਫਆਈਆਰ ਲੁੱਟੇ ਜਿਸ ਵਿੱਚ 300 ਹਜ਼ਾਰ ਰੁਪਏ ਦੇ ਪੈਸੇ ਨੂੰ ਵਿਜੀਲੈਂਸ ਡਿਪਾਰਟਮੈਂਟ ਵੱਲੋਂ ਤੇ ਉਸ ਐਫਆਈਆਰ ਦੇ ਪਿੱਛੇ ਉਹਨਾਂ ਨੂੰ ਵਿਕਰਮ ਸਿੰਘ ਬਜੇਠੀਆ ਨੂੰ ਕੱਲ ਅਰੈਸਟ ਕੀਤਾ ਗਿਆ ਸੀਗਾ 11:30 11:20 ਮਿੰਟ ਦੇ ਉੱਤੇ ਕੱਲ ਅਰੈਸਟ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਅੱਜ ਉਹਨਾਂ ਨੂੰ ਪ੍ਰੋਡਿਊਸ ਕੀਤਾ ਗਿਆ ਸੀਗਾ ਕੋਰਟ ਦੇ ਵਿੱਚ ਤੇ ਡਿਊਰਿੰਗ ਕੋਰਟ ਹੀਅਰਿੰਗ ਇਹਦੇ ਵਿੱਚ ਕੋਰਟ ਦੇ ਵੱਲੋਂ ਕੋਰਟ ਪੁਲਿਸ ਰਿਮਾਂਡ ਮੰਗਿਆ ਗਿਆ ਸੀ ਜਿਸ ਦੇ ਵਿੱਚ ਕੋਰਟ ਵੱਲੋਂ ਆਰਡਰ ਕੀਤਾ ਗਿਆ ਹੈ ਕੀ ਜਿਹੜਾ ਜਿਹੜੀ ਪੁਲਿਸ ਰਿਮਾਂਡ ਹੈ 7 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਤੇ ਅਗਲੀ ਤਰੀਕ ਜਿਹੜੀ ਆ 2 ਜੁਲਾਈ ਆ ਜਿਹਦੇ ਵਿੱਚ ਉਹਨਾਂ ਨੂੰ ਪੇਸ਼ ਕਰਨਾ ਥੋੜੇ ਜਿਹੇ ਜਿਹੜੇ ਤੱਥ ਨੇ ਇਸ ਕੇਸ ਦੇ ਰਿਲੇਟਡ ਜਿਹੜੇ ਸ਼ੇਅਰ ਕਰਨਾ ਚਾਹੂੰਗਾ ਇਸ ਕੇਸ ਦੇ ਵਿੱਚ ਜਿਹੜੇ ਜਿਹੜਾ ਜਿਹੜਾ ਇਸ਼ੂ ਆਇਆ ਸੀ ਜਿਹਦੇ ਵਿੱਚ ਐਫ ਆਈ ਆਰ ਰਹੀ ਸੀ ਐਸ ਆਈ ਟੀ ਜਿਹੜੀ ਐਨ ਡੀ ਪੀ ਐਸ ਕੇਸ ਦੇ ਦੀ ਜਾਂਚ ਕਰ ਰਹੀ ਸੀ ਉਹਦੇ ਵਿੱਚ ਉਸ ਐਫ ਆਈ ਆਰ ਦੇ ਦੌਰਾਨ ਐਸ ਆਈ ਟੀ ਵੱਲੋਂ ਇੱਕ ਰਿਪੋਰਟ ਆਂਦੀ ਹੈ ਕਿ ਜਦੋਂ ਉਸ ਕੇਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਸੀ ਤਾਂ ਉਹਦੇ ਦੌਰਾਨ ਕੁਝ ਇਹ ਜੇ ਅਨ ਡਿਸਕਲੋਸ ਇਨਕਮ ਇਹ ਜੀ ਆਈਆਂ ਸੀ ਜਿਹੜੇ ਪੈਸਿਆਂ ਦਾ ਫੇਅਰ ਫੇਰ ਸੀਗਾ 500 ਜਿਹੜਾ ਕਿ 540 ਕਰੋੜ ਰੁਪਏ ਦਾ ਸੀ ਤੇ ਉਹਦੇ ਵਿੱਚ ਇੱਕ ਕੰਪਨੀ ਹੈ एसआईएल कंपनी है जिदे ਵਿੱਚ ਕਿ ਵਿਕਰਮ ਸਿੰਘ ਮਜੀਠੀਆ ਜਿਹੜੇ ਅਕਿਊਜ਼ ਨੇ ਇਹ 2007 ਤੋਂ ਪਹਿਲਾਂ ਤੱਕ ਇਸ ਕੰਪਨੀ ਦੇ ਵਿੱਚ ਇਹ ਡਾਇਰੈਕਟਰ ਸੀਗੇ ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰ ਸੀਗੇ ਇਹਨਾਂ ਦੇ ਫੈਮਿਲੀ ਮੈਂਬਰ ਸਾਰੇ ਉਹਦੇ ਵਿੱਚ ਹੀ ਸ਼ੇਅਰਹੋਲਡਰ ਨੇ ਡਾਇਰੈਕਟਰ ਨੇ ਇਹਨਾਂ ਦੇ ਆਪਣੀ ਘਰ ਦੀ ਜਿਹੜੀ ਕੰਪਨੀ ਸੀਗੀ ਗੌਰਖਪੁਰ ਦੇ ਵਿੱਚ ਯੂਪੀ ਦੇ ਵਿੱਚ ਉਸ ਜਿਹੜੀ ਜਿਹੜੀ ਜਦੋਂ ਇਹ ਮਨਿਸਟਰ ਬਣ ਜਾਂਦੇ ਨੇ ਐਮਐਲਏ ਬਣ ਜਾਂਦੇ ਨੇ ਮਾਰਚ 2007 ਦੇ ਵਿੱਚ ਤਾਂ ਉਸ ਤੋਂ ਬਾਅਦ ਇਹ ਉਸ ਕੰਪਨੀ ਤੋਂ ਦਾ ਰਿਜ਼ਾਈਨ ਕਰ ਦਿੰਦੇ ਨੇ ਬਟ ਇਹਨਾਂ ਦੇ ਜਿਹੜੇ ਫੈਮਿਲੀ ਮੈਂਬਰਸ ਨੇ ਉਸ ਦੇ ਵਿੱਚ ਡਾਇਰੈਕਟਰ ਰਹਿੰਦੇ ਨੇ ਸ਼ੇਅਰਹੋਲਡਰ ਰਹਿੰਦੇ ਨੇ ਖੁਦ ਉਸ ਕੰਪਨੀ ਦੇ ਵਿੱਚ 11% ਦੇ ਸਿੱਧੇ ਸ਼ੇਅਰਹੋਲਡਰ ਨੇ ਤੇ ਨਾਲ ਹੀ ਐਫਸੀਐਰ ਦੇ ਹਿਸਾਬ ਨਾਲ ਵੀ ਇੱਕ ਘੱਟੋ ਘੜੀ 20% ਦੇ ਸ਼ੇਅਰਹੋਲਡਰ ਨੇ ਉਸ ਕੰਪਨੀ 'ਚ ਉਸ ਕੰਪਨੀ ਦੇ ਵਿੱਚ ਜਦੋਂ ਜਾਂਚ ਕੀਤੀ ਗਈ ਇਹਨਾਂ ਦੇ ਕੈਸ਼ ਡਿਪੋਜ਼ਿਟ ਦੇ ਰਜਿਸਟਰ ਚੈੱਕ ਕਰੇ ਗਏ ਤੇ ਨਾਲ ਹੀ ਬੈਂਕ ਅਕਾਊਂਟ ਸਟੇਟਮੈਂਟ ਚੈੱਕ ਕਰੀ ਗਈਆਂ ਤਾਂ ਉਹਨਾਂ ਦੇ ਵਿੱਚ ਜਿਹੜਾ ਡਿਫਰੈਂਸ ਆ 161 ਕਰੋੜ ਰੁਪਏ ਦਾ ਡਿਫਰੈਂਸ ਆ ਜਿਵੇਂ ਕਿ 286 ਕਰੋੜ ਰੁਪਏ ਦੇ ਕੈਸ਼ ਡਿਪੋਜ਼ਿਟ ਹੋਏ ਨੇ ਬੈਂਕ ਦੇ ਵਿੱਚ ਤੇ ਉਸ ਦੇ ਉਸ ਤੋਂ ਇਲਾਵਾ ਜਿਹੜੇ ਖਾਤਿਆਂ ਦੇ ਵਿਚਾਰਿਆ ਨੇ ਉਹ 125 ਕਰੋੜ ਦੇ ਆਸ-ਪਾਸ ਹੀ ਤਾਂ ਤਾਂ 161 ਕਰੋੜ ਦਾ ਜਿਹੜਾ ਇਸ਼ੂ ਹੈ 161 ਕਰੋੜ ਰੁਪਏ ਦਾ ਅਨਐਕਸਪਲੇਨਡ ਇਨਕਮ ਜਿਹੜੀ ਹੈ ਇਹਨਾਂ ਨੇ ਕਿੱਥੇ ਦੱਸੀ ਨਹੀਂ ਦਾ ਇੱਕ ਤਾਂ ਇਹ ਏਅਰਫੇਅਰ ਹੋਈ ਹੋਈ ਹੈ ਕਿੱਥੋਂ ਦੀ ਆਏ ਨੇ ਉਹ ਪੈਸੇ ਕਿੱਥੇ ਡਿਸਕਲੋਜ਼ ਨਹੀਂ ਸਾਰੀ ਇਹਨਾਂ ਦੀ ਕਿਸੇ ਵੀ ਕੰਪਨੀ ਦੇ ਬਾਰੇ ਕਿੱਥੇ ਡਿਸਕਸ ਕਰਨੀ ਹੈ ਸੈਕਿੰਡ ਜਿਹੜੀ ਹੈਗੀ ਹੈ ਜਦੋਂ ਇਹਨਾਂ ਨੇ ਸੈਕਿੰਡ ਟਰਮ ਦੇ ਵਿੱਚ ਜਦੋਂ ਮਨਿਸਟਰ ਬਣਦੇ ਨੇ 2012 13 13 14 ਦੇ ਵਿੱਚ ਉਦੋਂ ਵੀ ਜਿਹੜੀ ਇਹਨਾਂ ਦੀ ਕੰਪਨੀ ਸੀਗੀ ਸੇਮ ਇਹੀ ਕੰਪਨੀ ਇਸੇ ਕੰਪਨੀ ਦੇ ਵਿੱਚ 13 ਜਿਹੜੇ ਕਲੈਕਸ਼ਨ ਦਾ ਸ਼ੋ ਹੁੰਦੀ ਹੈ ਕਿ ਕਿੰਨੇ ਪੈਸੇ ਇਕੱਠੇ ਹੋਏ ਨੇ ਵੀ ਉਸ ਕੰਪਨੀ ਦੇ ਵਿੱਚ ਵੀ ਜੋ ਵੀ ਪੈਸੇ ਜਮ੍ਹਾਂ ਹੋਏ ਨੇ ਚਾਹੇ ਕੈਸ਼ ਹੋਏ ਨੇ ਚਾਹੇ ਬੈਂਕਾਂ ਦੇ ਜਮ੍ਹਾਂ ਹੋਏ ਨੇ ਉਹ 1106 ਕਰੋੜ ਰੁਪਏ ਸ਼ੋ ਕੀਤੇ ਗਏ ਨੇ ਜਦੋਂ ਕਿ ਜਦੋਂ ਬੈਂਕਾਂ ਨਾਲ ਮੈਚ ਕੀਤਾ ਗਿਆ ਤਾਂ ਉਹ 1342 ਕਰੋੜ ਰੁਪਏ ਨਿਕਲਿਆ ਤੇ ਇਹਦੇ ਵਿੱਚ 236 ਕਰੋੜ ਰੁਪਏ ਜਿਹੜੇ ਨੇ ਉਹਨਾਂ ਦੀ ਹੇਅਰ ਫੇਅਰ ਸੀਗੀ 236 ਕਰੋੜ ਰੁਪਏ ਇਸ ਐਫਆਈ ਇਸ ਜਿਹੜੇ ਕੰਪਨੀ ਦੇ ਵਿੱਚ ਕਿੱਥੋਂ ਉਹ 236 ਕਰੋੜ ਆਏ 161 ਪਹਿਲਾ ਹੋਗੇ 236 ਕਰੋੜ ਹੁਣ ਹੋਗੇ ਇਸ ਤੋਂ ਬਾਅਦ ਤੀਸਰੀ ਜਿਹੜੀ ਸੀਗੀ ਜਿਹੜੀ ਇਹਨਾਂ ਦੀ ਫੋਰਨ ਤੋਂ ट्रांजੈਕਸ਼ਨਸ ਜਿਹੜੀਆਂ ਆਈਆਂ ਨੇ ਜਿਹੜੀ ਕਿ ਟੋਟਲ ਜਿਹੜੀ ਅਮਾਉਂਟ ਹੈਗੀ ਉਹਨਾਂ ਦੀ 141 ਕਰੋੜ ਦੇ ਆਸ-ਪਾਸ ਹੈ ਉਹਨੂੰ ਵੀ ਪੂਰਾ ਐਕਸਪਲੇਨ ਕੀਤਾ ਗਿਆ ਕਿ ਕੰਪਨੀਆਂ ਨੇ ਸਾਈਪ੍ਰਸ ਜਿਹੜਾ ਕਿ ਮੰਨਿਆ ਜਾਂਦਾ ਟੈਕ 7 ਮੰਨਿਆ ਜਾਂਦਾ ਟੈਕ 7 ਪਲਸ ਜਿਹੜਾ ਵੀ ਹਵਾਲਾ ਦਾ ਪੈਸਾ ਕਿਸ ਤਰੀਕੇ ਨਾਲ ਘੁੰਮਣਾ ਉਹ ਸਾਈਪ੍ਰਸ ਪੂਰੇ ਵਰਲਡ ਦੇ ਵਿੱਚ ਫੇਮਸ ਹੈ ਵੀ ਸਾਈਪ੍ਰਸ ਦੀ ਜਿਹੜੀ ਕੰਪਨੀਆਂਜ਼ ਨੇ ਕਿ ਉੱਥੋਂ ਦੀ ਡੀਲਿੰਗ ਜਿਹੜੀ ਹੈ ਪ੍ਰੋਪਰ ਚੱਲਦੀ ਹੈ ਉੱਥੋਂ ਇੱਕ ਕੰਪਨੀ ਹੈ ਇਹਨਾਂ ਤੋਂ 35 ਕਰੋੜ ਦੇ ਸ਼ੇਅਰ ਪਰਚੇਸ ਕਰਦੀ ਹੈ ਉਹੀ ਕੰਪਨੀ ਕੁਝ ਸਾਲਾਂ ਬਾਅਦ ਜਦੋਂ ਇਹ ਮਿਨਿਸਟਰ ਹੁੰਦੇ ਨੇ ਤਾਂ ਉਸ ਟਾਈਮ ਦੇ ਵਿੱਚ ਉਹ ਕੰਪਨੀ 35 ਕਰੋੜ ਦੇ ਸ਼ੇਅਰ ਜਿਹੜੇ ਨੇ 3.5 ਕਰੋੜ ਦੇ ਵਿੱਚ ਵੇਚ ਜਾਂਦੀ ਹੈ ਜਦੋਂ ਕਿ ਉਹ ਕੰਪਨੀ ਪ੍ਰੋਫਿਟ ਦੇ ਵਿੱਚ ਚੱਲ ਰਹੀ ਹੈ ਤੇ ਜਿਹੜੀ ਐਸਆਈਐਲ ਹੈ ਕੰਪਨੀ ਪ੍ਰੋਫਿਟ ਦੇ ਵਿੱਚ ਹੈ ਦੇਸਪਾਈਟ ਉਹਦੇ ਉਹ ਕੰਪਨੀ ਜਿਹੜੀ ਹੈ 90% ਲਾਸ ਦੇ ਉੱਤੇ ਆਪਣੇ ਸ਼ੇਅਰ ਸੇਲ ਕਰਕੇ ਜਾਂਦੀ ਹੈ ਇਸ ਤੋਂ ਇਲਾਵਾ ਉਹੀ ਕੰਪਨੀ ਜਿਹੜੀ ਹੈ ਇੱਕ ਕਲੀਅਰ ਵਾਟਰ ਕੈਪੀਟਲ ਪਾਰਟਨਰਸ ਇੰਡੀਆ ਲਿਮਿਟਿਡ ਹੈ ਇਹੀ ਸਰਾਇਆ ਇੰਡਸਟਰੀ ਨੂੰ 90 ਕਰੋੜ ਰੁਪਏ ਦਾ ਲੋਨ ਦਿੰਦੀ ਹੈ 2007 889 ਦੇ ਵਿੱਚ ਜਿਹਦਾ ਕਿ ਵਿਆਜ ਅਗਲੇ 7 ਸਾਲਾਂ ਦੇ ਵਿੱਚ ਅਰਾਊਂਡ 44 ਕਰੋੜ ਰੁਪਏ ਦਾ ਵਿਆਜ ਬੰਦ ਹੈ ਤੇ ਟੋਟਲ ਅਮਾਉਂਟ ਬਣ ਜਾਂਦੀ ਹੈ 134 ਕਰੋੜ ਦੇ ਆਸ-ਪਾਸ ਅਮਾਉਂਟ ਬਣਦੀ ਹੈ ਤੇ ਉਹ ਕੰਪਨੀ ਸਰਾਇਆ ਇੰਡਸਟਰੀ ਜਿਹੜੀ ਕਿ ਪ੍ਰੋਫਿਟ ਦੇ ਵਿੱਚ ਚੱਲ ਰਹੀ ਹੈ ਉਸ ਪੀਰੀਅਡ ਦੇ ਵਿੱਚ ਉਹਨਾਂ ਨਾਲ ਸੈਟਲਮੈਂਟ ਦੇ ਵਿੱਚ 51 ਕਰੋੜ ਦੇ ਸੈਟਲ ਕਰ ਜਾਂਦੀ ਹੈ ਲੋਨ ਦਿੱਤਾ ਹੈ ਟੋਟਲ 134 ਕਰੋੜ ਦਾ ਕੰਪਨੀ ਪ੍ਰੋਫਿਟ ਦੇ ਵਿੱਚ ਹੈ ਤੇ ਸੈਟਲਮੈਂਟ ਕਰ ਜਾਂਦੀ ਹੈ 51 ਕਰੋੜ ਦੇ ਵਿੱਚ ਤਾਂ ਅਰਾਊਂਡ ਹੈ ਤੇ 80 ਕਰੋੜ ਤੋਂ ਉੱਤੇ ਦਾ ਜਿਹੜਾ ਜਿਹੜਾ ਹਿਰਫੇਰ ਹੈ ਉਹ ਇੱਥੋਂ ਦੀ ਅਪਰੂਵ ਹੁੰਦਾ ਇਸ ਤੋਂ ਇਲਾਵਾ ਐਮੀ ਬਾਹਰ ਤੋਂ ਜਿਹੜੀ ਕੰਪਨੀਆਂ ਨੇ ਇੱਕ ਹੋਰ ਕੰਪਨੀ ਸੀਗੀ ਜ਼ੈਂਟੋਲਰ ਹੋਲਡਿੰਗ ਲਿਮਟਿਡ ਐ ਸਾਈਪ੍ਰਸ ਦੀ ਕੰਪਨੀ ਹੈ ਜਿਹੜੀ ਬਾਅਦ ਵਿੱਚ ਸਿੰਡੀਕੇਟ ਬਣ ਜਾਂਦੀ ਹੈ ਉਸ ਕੰਪਨੀ ਦੇ ਵਿੱਚ ਵੀ ਉਹ ਕੰਪਨੀ ਜਿਹੜੀ ਹੈ ਇਹਨਾਂ ਦੀ ਕੰਪਨੀ ਨੂੰ 22.86 ਕਰੋੜ ਰੁਪਏ ਦਾ ਲੋਨ ਦਿੰਦੀ ਹੈ ਜਿਹੜਾ ਕਿ ਕੁਝ ਟਾਈਮ ਬਾਅਦ ਉਹ ਆਪਣੇ ਸ਼ੇਅਰ ਵੇਚ ਜਾਂਦੀ ਹੈ 0 ਕਰੋੜ ਦੇ ਵਿੱਚ ਮਤਲਬ ਫ੍ਰੀ ਦੇ ਵਿੱਚ ਉਹਨਾਂ ਨੂੰ ਸ਼ੇਅਰ ਵਿਦੇ ਜਾਂਦੀ ਹੈ 22.86 ਕਰੋੜ ਦੇ ਜਿਹੜੇ ਸ਼ੇਅਰ ਨੇ ਉਹ ਫ੍ਰੀ ਦੇ ਵੀ ਦੇ ਜਾਂਦੀ ਹੈ ਇਹਦਾ ਕੋਈ ਰੀਜ਼ਨ ਨਹੀਂ ਵੀ ਕਿਉਂ ਉਹ ਕੰਪਨੀ ਦੇਗੀ ਕਿਉਂਕਿ ਉਹ ਸਾਈਪ੍ਰਸ ਦੀ ਕੰਪਨੀ ਸੀ ਸਾਈਪ੍ਰਸ ਦੇ ਵਿੱਚ ਜਿਹੜਾ ਦੇਖਿਆ ਵੀ ਆ ਸਾਰੇ ਐਸੇ ਹੀਰਪੇਰੀ ਹੁੰਦੇ ਨੇ ਉਹ ਤੋਂ ਇਲਾਵਾ ਇੱਕ ਹੋਰ ਕੰਪਨੀ ਹੈ ਸਿੰਗਾਪੁਰ ਦੀ ਉਹ ਵੀ 7.4 ਕਰੋੜ ਦੇ ਆਸ-ਪਾਸ ਇਹਨਾਂ ਨੂੰ ਲੋਨ ਦਿੰਦੀ ਹੈ ਬਟ ਅੱਜ ਤੱਕ ਉਹ ਕਦੇ ਵਾਪਸ ਲੋਨ ਹੋਇਆ ਨਹੀਂ ਕਿਉਂ ਕਿਉਂ ਲੋਨ ਦਿੱਤਾ ਹੈ ਕਿਸ ਪਰਪਸ ਲਈ ਦਿੱਤਾ ਹੈ ਕਿਉਂ ਨਹੀਂ ਵਾਪਸ ਦਿੱਤਾ ਇਹਦਾ ਕੋਈ ਰੀਜ਼ਨ ਨਹੀਂ ਆਇਆ ਫੇਰੇ ਤੋਂ ਇਲਾਵਾ ਜਿਹੜੇ ਇਹਨਾਂ ਦੇ ਐਸੈਟਸ ਨੇ ਜਦੋਂ ਇਹਨਾਂ ਦੇ ਐਸੈਟਸ ਵਗੈਰਾ ਚੈੱਕ ਕਰੇ ਗਏ ਕਿ ਇਹਨਾਂ ਦੀ ਇਨਕਮ ਟੈਕਸ ਰਿਟਰਨ ਤੋਂ ਇਹਨਾਂ ਦੇ ਇਲੈਕਸ਼ਨ ਐਫੀਡੇਵਿਟਸ ਤੋਂ ਜਿਹੜੇ ਕਿ ਜਦੋਂ ਤੋਂ ਇਹ 2007 ਤੋਂ ਇਲੈਕਸ਼ਨ ਲੜ ਰਹੇ ਨੇ ਤੇ ਹੁਣ ਤੱਕ ਤੇ ਜਿਹੜੇ ਇਹਦਾ ਐਫੀਡੇਵਿਟਸ ਦੇਖੇ ਗਏ ਤੇ ਨਾਲ ਇਹਨਾਂ ਦੇ ਤੇ ਨਾਲ ਇਹਨਾਂ ਦੀ ਵਾਈਫ ਦੇ ਤਾਂ ਉਹਦੇ ਵਿੱਚ ਜਿਹੜੀ ਇਹਨਾਂ ਦੀ ਟੋਟਲ ਇਨਕਮ ਬਣਦੀ ਸੀ ਉਹ ਬਣਦੀ ਸੀ 81 ਲੱਖ ਰੁਪਏ ਦੇ ਆਸਪਾਸ ਜਿਹੜੀ ਟੋਟਲ ਇਨਕਮ ਬਣਦੀ ਸੀਗੀ ਤੇ ਜਿਹੜੇ ਇਹਨਾਂ ਦੇ ਖਰਚੇ ਨੇ ਜਿਹੜੇ ਸਾਰੇ ਐਸ ਪਰ ਕ੍ਰਾਈਟੇਰੀਆ ਪਲੱਸ ਸਾਰਾ ਜੋ ਵੀ ਇਹਨਾਂ ਦੇ ਖਰਚੇ ਸਟੇਟਮੈਂਟ ਤੋਂ ਆਏ ਨੇ ਸਭ ਕੁਝ ਉਹ ਕੰਸੀਡਰ ਕਰਕੇ 18 ਲੱਖ ਦੇ ਖਰਚੇ ਸੀ ਤਾਂ ਇਹਨਾਂ ਦੀ ਜਿਹੜੀ ਐਸੈਟ ਬਚਦੇ ਨੇ ਉਹ ਰਾਉਂਡ ਬਾਈਸ ਨੇ ਬਾਹਰ ਤਰੇ 9 ਲੱਖ ਰੁਪਏ ਦੇ ਜਦੋਂ ਜਾਂਚ ਕੀਤੀ ਗਈ ਤਾਂ ਇਹ ਜਿਹੜੇ ਐਸੈਟਸ ਨੇ ਜਦੋਂ ਇਹਨਾਂ ਦੇ ਐਕਚੁਅਲ ਐਸੈਟਸ ਨੇ ਉਹ 1 ਕਰੋੜ 10 ਲੱਖ ਦੇ ਐਸੈਟਸ ਪਾਏ ਜਾਂਦੇ ਨੇ ਤਾਂ 47 ਜਿਹੜੇ 47 ਲੱਖ ਰੁਪਏ ਇੱਥੇ ਇੱਕ ਏਅਰਪੇਅਰ ਹੈ ਜਿਹੜਾ ਕਿ ਅਜੇ ਤੱਕ ਇਹਨਾਂ ਨੇ ਡਿਸਕਲੋਸ ਨਹੀਂ ਕੀਤਾ ਇੱਕ ਹੋਰ ਬੜੀ ਸ਼ੌਕਿੰਗ ਚੀਜ਼ ਹੈ 2011-12 ਦੇ ਵਿੱਚ ਜਿਹੜੀ ਇਹਨਾਂ ਦੀ ਵਾਈਫ ਹੈ ਗਨੀਮਕੌਰ ਮਜੀਠੀਆ ਐਮਐਲਏ ਜਿਹੜੇ ਨੇ ਉਹ ਇੱਕ ਉਹਨਾਂ ਦੇ ਰਿਟਰਨ ਵਗੈਰਾ ਦੇ ਵਿੱਚ ਕੋਈ ਇੱਕ ਕੋਈ ਵੀ ਕੰਪਨੀ ਵਗੈਰਾ ਜਾਂ ਕੋਈ ਵੀ ਬਿਜ਼ਨਸ ਨਹੀਂ ਚੱਲ ਰਿਹਾ ਹੁੰਦਾ ਸਿਰਫ ਐਗਰੀਕਲਚਰ ਤੋਂ ਇਨਕਮ ਆਂਦੀ ਹੈ 2012-13 ਫਾਈਨੈਂਸ਼ੀਅਲ ਇਅਰ ਦੇ ਵਿੱਚ ਉਹ ਇੱਕ ਅਨ ਕੋਈ ਨਾਮ ਨਹੀਂ ਹੁੰਦਾ ਮੈਂਸ਼ਨ ਨਹੀਂ ਕੀਤਾ ਹੋਇਆ ਆਈਟੀਆਰ ਦੇ ਵਿੱਚ ਇੱਕ ਬਿਜ਼ਨਸ ਸਟਾਰਟ ਕਰਦੇ ਨੇ ਜਿਹਦੇ ਵਿੱਚ ਉਹਦੀ ਪ੍ਰੋਪਰਾਈਟਰ ਕੈਪੀਟਲ ਸ਼ੋ ਕਰਦੇ ਨੇ 1 ਕਰੋੜ 57 ਲੱਖ ਰੁਪਏ ਜਿਹੜੀ ਹੈ ਪ੍ਰੋਪਰਾਈਟਰ ਕੈਪੀਟਲ ਸ਼ੋ ਕਰਦੇ ਨੇ ਜਿਹਦੇ ਵਿੱਚੋਂ 56 ਲੱਖ ਦੇ ਆਸ-ਪਾਸ प्रॉफिट ਹੁੰਦਾ ਜਿਹੜਾ 1 ਕਰੋੜ ਰੁਪਏ ਹੈ ਜਿਹੜਾ ਰਿਮੇਨਿੰਗ ਬਚਦਾ ਉਹ ਕਿੱਥੋਂ ਆਇਆ ਕਿੱਥੇ ਗਿਆ ਕਿਉਂਕਿ ਅਗਲੇ ਸਾਲ ਉਹ ਇਹਦੀ ਕੋਈ ਕੰਪਨੀ ਐਗਜ਼ਿਸਟ ਹੀ ਨਹੀਂ ਕਰਦੀ ਸੀ ਤਾਂ ਇਸ ਤਰੀਕੇ ਨਾਲ ਟੋਟਲ ਜਿਹੜਾ ਇਹ ਬਣਦਾ ਹੈ ਇਹ ਸਾਰਾ ਜਿਹੜਾ ਜਦੋਂ ਟੋਟਲ ਕਰਦੇ ਆ ਤਾਂ ਅਰਾਊਂਡ 540 ਕਰੋੜ ਰੁਪਏ ਜਿਹੜੇ ਬਣਦੇ ਨੇ ਇਹ ਇਨਕਮ ਜਿਹੜੀ ਹੈ ਜਿਹੜੇ ਅਨਡਿਸਕਲੋਸ ਜਿਹੜੇ ਇਹਨਾਂ ਦੇ ਪੈਸੇ ਵਗੈਰਾ ਕਿੱਥੋਂ ਆਏ ਨੇ ਕਿਵੇਂ ਗਏ ਨੇ ਕਿੱਥੇ ਆ ਉਹ ਸਾਰੇ ਹਜੇ ਤੱਕ ਇਹਨਾਂ ਨੇ ਕੁਝ ਦੱਸਿਆ ਨਹੀਂ ਹੈਗੇ ਤੇ ਦੂਸਰੀ ਗੱਲ ਕੋਰਟ ਦੇ ਵਿੱਚ ਅੱਜ ਜਦੋਂ ਰਿਮਾਂਡ ਮੰਗਿਆ ਗਿਆ ਤਾਂ ਇਹਨਾਂ ਨੇ ਆ ਕਾਫੀ ਇਹਨਾਂ ਨੂੰ ਇੰਡੀਪੈਂਡ ਕਰਨ ਦੀ ਕੋਸ਼ਿਸ਼ ਕੀਤੀ ਬਟ ਕੋਰਟ ਨੇ ਫਿਰ ਵੀ 7 ਦਿਨ ਦਾ ਰਿਮਾਂਡ ਦਿੱਤਾ 2 ਜੁਲਾਈ ਨੂੰ ਪੇਸ਼ ਕਰਨਾ ਤੇ ਇੱਕ ਹੋਰ ਚੀਜ਼ ਕੋਰਟ ਦੇ ਦੀ ਇੱਕ ਹੋਰ ਬੜਾ ਧਿਆਨ ਦਿੱਤਾ ਗਿਆ ਜਿਹੜਾ ਇਹ ਇੱਕ ਇਨਫਲੂਐਂਸ ਜਿਹੜਾ ਕਰਦੇ ਆ ਥ੍ਰੈਟ ਕਰਦੇ ਨੇ ਕੱਲ ਸਾਰਿਆਂ ਨੇ ਦੇਖਿਆ ਜਿਸ ਟਾਈਮ ਦੇ ਉੱਤੇ ਜਦੋਂ ਬਿਜ਼ਨੈਸ ਦੀ ਟੀਮ ਇਨਵੈਸਟੀਗੇਟਿੰਗ ਟੀਮ ਜਦੋਂ ਇਹਨਾਂ ਦੇ ਘਰ ਜਾਂਦੀ ਆ ਤਾਂ ਕਿਸ ਤਰੀਕੇ ਨਾਲ ਉਹ ਥ੍ਰੈਟ ਕਰਦੇ ਨੇ ਜਿਹੜੀ ਇਨਵੈਸਟੀਗੇਟਿੰਗ ਟੀਮ ਨੂੰ ਡੀਐਸਪੀ ਜਿਹੜੇ ਸੀਗੇ ਉੱਥੇ ਗਏ ਹੋਏ ਸੀ ਉਹਨਾਂ ਨੂੰ ਕਿਵੇਂ ਥ੍ਰੈਟ ਕਰਦੇ ਨੇ ਤੇ ਸਾਰੇ ਰਸਤੇ ਵੀ ਆਂਦੇ ਹੋਏ ਵੀ ਇਹਨਾਂ ਨੂੰ ਥ੍ਰੈਟ ਕਰਦੇ ਆਏ ਨੇ ਕਿ ਕਿਸ ਤਰੀਕੇ ਵੀ ਤੁਹਾਡਾ ਹਜੇ ਇਹ 1.5 ਸਾਲ ਬਾਅਦ 1.5 ਸਾਲ ਬਾਅਦ ਤੁਹਾਡੀ ਫੈਮਿਲੀ ਨੂੰ ਦੇਖ ਲਾਂਗੇ ਤੁਹਾਡੀ ਨੌਕਰੀ ਦੇਖ ਲਾਂਗੇ ਇਹ ਸਭ ਕੁਝ ਓਨਰੇਬਲ ਸੀਐਮ ਪੰਜਾਬ ਨੇ ਉਹਨਾਂ ਨੂੰ ਓਪਨਲੀ ਥ੍ਰੈਟ ਦੇ ਰਹੇ ਨੇ ਤੇ ਇਸ ਇਹ ਸਾਰਾ ਕੁਝ ਜਿਹੜਾ ਕੋਰਟ ਦੇ ਧਿਆਨ ਦੇ ਵਿੱਚ ਲਿਆਇਆ ਗਿਆ ਤੇ ਉਸ ਤੋਂ ਬਾਅਦ ਹੀ ਕੋਰਟ ਨੇ ਜਿਹੜਾ ਇਹਨਾਂ ਨੂੰ 7 ਦਿਨ ਦਾ ਰਿਮਾਂਡ ਦਿੱਤਾ ਗਿਆ ਤੇ 2 ਜੁਲਾਈ ਜਿਹੜੀ ਹੈ ਇਹਦੇ ਅਸੀਂ ਜਿਹੜਾ ਰਿਮਾਂਡ ਮਿਲਿਆ ਕਿਨਾਂ ਮੰਗਿਆ ਗਿਆ ਹੈ ਪਰਚਾ ਦਾ ਤਰਜੋ ਹੋਇਆ ਹੈਗਾ ਇਹ ਐਡੀਪੀਐਸ ਦਾ ਪਰਚਾ ਹੋਇਆ ਜਾਂ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਕੀਤਾ ਗਿਆ ਪੀਸੀਐਕ ਦੇ ਅੰਦਰ ਕੀਤਾ ਗਿਆ ਸੈਕਸ਼ਨ 13 1 ਬੀ ਤੇ 13 13 2 ਦੇ ਅੰਦਰ ਪਰਚਾ ਕੀਤਾ ਗਿਆ ਡਰਗ ਮਨੀ ਰਿਮਾਂਡ ਮੰਗਿਆ ਕਿੰਨਾ ਸੀ ਰਿਮਾਂਡ ਮੰਗਿਆ ਕਿੰਨਾ ਸੀ ਮਿਲੇਗਾ ਸਰ 12 ਦਿਨ ਦਾ ਰਿਮਾਂਡ ਮੰਗਿਆ ਗਿਆ ਸੀਗਾ ਤੇ 7 ਦਿਨ ਦਾ ਰਿਮਾਂਡ ਹਜੇ ਦਿੱਤਾ ਗਿਆ ਤੇ ਜਿਹੜੇ ਇਹ ਡਰਗ ਮਨੀ ਇਲੀਸਿਟ ਮਨੀ ਜਿਹੜੀ ਹੈ ਉਹਦੇ ट्रांजੈਕਸ਼ਨ ਦੀ ਚਰਚਾ ਚੱਲ ਰਹੀ ਹੈ ਕਿ ਇਹ ਸਾਰੀ ਚਰਚਾ ਚੱਲ ਰਹੀ ਹੈ ਵੀ ਇਹ ਡਰਗ ਮਨੀ ਹੈ ਸਰ ਇਹ ਇਲੀਸਿਟ ਮਨੀ ਹੈਗੀ ਹੈ ट्रांजੈਕਸ਼ਨਸ ਹੈਗੀਆਂ ਨੇ ਬਹੁਤ ਸਾਰੀਆਂ ਆਈਆਂ ਨੇ ਹਜੇ ਜਾਂਚ ਦਾ ਹੈਗਾ ਜਾਂਚ ਦੇ ਵਿੱਚ ਹਜੇ ਤਾਂ ਹੀ ਜਿਹੜਾ ਪੁਲਿਸ ਰਿਮਾਂਡ ਦਿੱਤਾ 7 ਦਿਨ ਦਾ ਉਹਦੇ ਵਿੱਚ ਅੱਗੇ ਆਏਗਾ ਵੀ ਆਹ ਜਿਹੜੀ ट्रांजੈਕਸ਼ਨਸ ਨੇ ਕੰਪਨੀ ਸਰਾ ਇੰਡਸਟਰੀਜ਼ ਇਹ ਸਾਰੀਆਂ ਕਿਥੋ ਦੀਆਂ ਆਰੀਆਂ ਨੇ ਕਿਵੇਂ ਇਹਨਾਂ ਦਾ ਹੇਰ ਕਿਵੇਂ ਪੈਸੇ ਲੈ ਰਹੇ ਨੇ ਦੂਸਰੀ ਚੀਜ਼ ਆ ਕੰਪਨੀ ਜਿਹੜੀ ਹੈ 2012 2021 ਨੂੰ ਵਿਕਰਮ ਸਿੰਘ ਮਜੀਠੀਆ ਦੇ ਤੇ ਐਨਡੀਪੀ ਐਸ ਦਾ ਪਰਚਾ ਹੁੰਦਾ ਉਸ ਤੋਂ ਬਾਅਦ 2022 ਦੇ ਵਿੱਚ ਜਦੋਂ ਇਹ ਅਰੈਸਟ ਹੋ ਜਾਂਦੇ ਨੇ ਉਸ ਤੋਂ ਬਾਅਦ ਜਿਹੜਾ ਇਹ ਇਹ ਜਿਹੜੀ ਕੰਪਨੀ ਹੈ ਇਹ ਲਿਕুইਡੇਸ਼ਨ ਦੇ ਵਿੱਚ ਚਲੀ ਜਾਂਦੀ ਹੈ ਜਿਹੜੀ ਕੰਪਨੀ ਐਨੇ ਸਾਲਾਂ ਤੋਂ ਪ੍ਰੋਫਿਟ ਦੇ ਵਿੱਚ ਜਾ ਰਹੀ ਸੀ ਤਾਂ ਇਹ ਕੰਪਨੀ ਲਿਕুইਡੇਸ਼ਨ ਚਲੀ ਜਾਂਦੀ ਹੈ ਸੋ ਦੈਟ ਸਾਰਾ ਜਿਹੜਾ ਇਹਦਾ ਰਿਕਾਰਡ ਸੀ ਇਹਨੂੰ ਜਿਹੜਾ ਲਿਕুইਡੇਟਰ ਦੇ ਕੋਲ ਭੇਜ ਦਿੱਤਾ ਜਾਵੇ ਤੇ ਉਹਦੇ ਵਿੱਚ ਫਿਰ ਸਾਰੀ ਫੇਰ ਜਿਹੜੀ ਹੈ ਜਿਸ ਤਰੀਕੇ ਨਾਲ ਵੀ ਕਰਨੀ ਹੈ ਵੀ ਸਾਰਾ ਰਿਕਾਰਡ ਹੀ ਗਾਇਬ ਕਰ ਦਿੱਤਾ ਜਾਵੇ ਤਾਂ ਕਿ ਇੱਥੇ ਮਿਲੇ ਨਾ ਤਾਂ ਇੱਥੇ ਕਾਫੀ ਚੀਜ਼ਾਂ ਨੇ ਦੱਬਣ ਦੀ ਕੋਸ਼ਿਸ਼ ਕੀਤੀ ਗਈ ਹੈ ਕੋਈ ਸੁਪਰੀਮ ਕੋਰਟ ਦੇ ਵਿੱਚ ਵੀ ਕਹਿ ਰਹੇ ਸੀਗੇ ਵੀ ਚੈਲੰਜ ਕੀਤਾ ਹੋਇਆ ਸੀਗਾ ਆਰਡਰ ਸੀਗਾ ਸੁਪਰੀਮ ਕੋਰਟ ਨੇ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਇਹਹੀ ਸਟੇਟਮੈਂਟ ਸੀਗੀ ਨਹੀਂ ਸਰ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਐਫ ਆਈ ਆਰ ਸੀਗੀ ਉਹ ਐਨ ਡੀ ਪੀ ਐਸ ਐਕਟ ਦੇ ਅੰਦਰ ਸੀ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਜਦੋਂ ਜਿਸ ਟਾਈਮ ਦੇ ਉਤੇ ਇਹ ਸਾਰਾ रिकॉर्ड ਜਿਹੜਾ ਸੀ ਇਹ ਸਾਰਾ ਰਿਕਾਰਡ ਨਹੀਂ ਸੀਗਾ ਕੁਛੇ ਦੇ ਵਿੱਚੋਂ ਰਿਕਾਰਡ ਸੁਪਰੀਮ ਕੋਰਟ ਚ ਆਇਆ ਸੀ ਬਟ ਸੁਪਰੀਮ ਕੋਰਟ ਦਾ ਜਿਹੜਾ ਆਰਡਰ ਹੈ ਜਿਹੜਾ ਸੁਪਰੀਮ ਕੋਰਟ ਦਾ ਆਰਡਰ ਹੈ ਸੁਪਰੀਮ ਕੋਰਟ ਨੇ ਕਲੀਅਰਲੀ ਮੈਂਸ਼ਨ ਕੀਤਾ ਹੈ ਕਿ ਕਿਉਂਕਿ ਇਹਨਾਂ ਦੀ ਜਿਹੜੀ ਬੇਲ ਸੀਗੀ ਉਹ 10 8 2022 ਨੂੰ ਬੇਲ ਹੋਈ ਹੋਈ ਹੈ ਤੇ ਹੁਣ 2.5 ਸਾਲ ਦਾ ਸਮਾਂ ਜਿਹੜਾ ਨਿਕਲ ਚੁੱਕਾ ਹੈ ਤੇ ਇਨਵੈਸਟੀਗੇਸ਼ਨ ਦੇ ਵਿੱਚ ਜਿਵੇਂ ਕਿ ਉਹ ਕੋਰਟ ਦੇ ਸੁਪਰੀਮ ਕੋਰਟ ਦੇ ਆਰਡਰ ਤੋਂ ਬਾਅਦ ਹੀ ਨਾ ਨਹੀਂ ਇਨਵੈਸਟੀਗੇਸ਼ਨ ਜੁਆਇਨ ਕਰਨ ਵੀ ਆਈ ਸੀ ਤਾਂ ਇਸ ਕਰਕੇ ਕੋਰਟ ਨੇ ਕਿਹਾ ਸੀਗਾ ਸੁਪਰੀਮ ਕੋਰਟ ਨੇ ਕਿ ਇਸ ਇਸ ਸਟੇਜ ਤੇ ਹਜੇ ਕੈنسਲੇਸ਼ਨ ਨਹੀਂ ਬੰਦੀ ਤੇ ਉਹੀ ਰਿਕਾਰਡ ਜਿਹੜਾ ਪਾਸ ਹੋਇਆ ਸੀ ਉਹਦੇ ਵਿੱਚ ਇਸ ਚੀਜ਼ ਦੇ ਬਾਰੇ ਕੋਰਟ ਨੇ ਕੀਤਾ ਕੋਈ ਕੋਈ ਇਹਦੇ ਤੇ ਕਨਸੀਡਰ ਨਹੀਂ ਕੀਤਾ ਤੇ ਇਹ ਸਾਰਾ ਜਿਹੜਾ ਇਸ਼ੂ ਸੀ थैंक यू ਜਿਹੜਾ ਜਿਹੜੀ ਕਾਲੀ ਜਨ ਦੀ ਸਰਕਾਰ ਨੇ ਕੰਨ ਕਰਦੇ 2007 ਤੋਂ ਨੋਟ ਕਰਿਆ ਤਾਂ ਨਹੀਂ ਹੋਦਾ ਸਰ 2007 ਤੋਂ ਲੈ ਕੇ 2014 ਤੱਕ ਸਾਰੇ ਉਹ ਪੀਰੀਅਡs ਹੈਗੇ ਨੇ 2007 ਤੋਂ ਜਿਹੜੀ ਨੋ ਦੇ ਵਿੱਚ ਜਦੋਂ ਪਹਿਲਾਂ ਇਹ ਮਿਨਿਸਟਰ ਰਹੇ ਨੇ ਉਦੋਂ ਦੀ ट्रांजੈਕਸ਼ਨਸ ਨੇ 166 ਕਰੋੜ ਵਾਲੀਆਂ ਜਿਹੜੀ ਅਸੀਂ ਦੂਸਰੀ ट्रांजੈਕਸ਼ਨ 236 ਕਰੋੜ ਵਾਲੀਆਂ ਸੀ ਉਹ 2012 ਦੇ ਵਿੱਚ ਜਦੋਂ ਦੁਬਾਰਾ ਮਿਨਿਸਟਰ ਬੰਦੇ ਨੇ ਉਸ ਟਾਈਮ ਦੀਆਂ ਨੇ ਤੇ ਬਾਕੀ ਸਾਰੀ ट्रांजੈਕਸ਼ਨਾਂ ਦੀ ਇਸ ਸਾਰੇ ਪੀਰੀਅਡ ਦੀਆਂ ਨੇ